ਚੰਗਾ ਬਣਾਊਗੀ, ਹਜੇ ਝੋਲ ਝੂਲ ਬਹੁਤ ਪਈ ਹੈ ਇਹਦੇ ਲੇਵੇ 'ਚ। ਜੇ ਗੱਲ ਕਰ ਲਈਏ, ਇਹ ਕੱਢਦੀ ਆ ਇੱਕ ਹਫਤਾ। ਹਾਂ, ਇੱਥੋਂ ਦਿਖਾ ਦੇ, ਹੁਣ ਦਿਖਾ ਦੇ ਥਣ ਥਣੋਟ ਇੱਥੋਂ ਨੇੜੇ ਲਾ ਕੇ। ਦੁੱਧ ਬਾਈ ਨੇ ਜਿਵੇਂ ਦੱਸਿਆ ਸੱਜਣੋ, ਪਹਿਲਣ ਨੇ ਕੱਢਿਆ ਸੋਲਾਂ, ਸੂਆ ਸੂੰਦੀ ਆ ਦੂਜਾ, ਤੇ ਐਸ ਵਾਰੀ ਜੇ ਬਾਹਲਾ ਨਹੀਂ ਕਿਲੋ ਦੋ ਕਿਲੋ ਦੁੱਧ ਵਧਣ ਦੀ ਬਾਈ ਉਮੀਦ ਇਹਦੀ ਹੈਗੀ ਆ, ਹਨਾ।
ਹਾਂਜੀ ਬਿਲਕੁਲ ਬਿਲਕੁਲ ਉਮੀਦ ਬਿਲਕੁਲ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗਿਆ ਪਿੰਡ ਕਿਸ਼ਨਗੜ੍ਹ ਸੰਨਾ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਬਾਈਆਂ ਨੂੰ ਰਹਿ ਜਾਂਦਾ ਸੱਜਣੋ ਲੁਧਿਆਣਾ। ਘਰੇਲੂ ਸੱਜਣ ਦੇ ਘਰੋਂ ਵੀਡੀਓ ਬਣਾਉਣ ਲੱਗਿਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਜਾਨਵਰ ਸੇਲ ਕਰਨੇ ਨੇ। ਇੱਕ ਤਾਂ ਹੈਗੀ ਆ ਸੱਜਣੋ ਬੱਛੀ, ਦੂਜਾ ਸੂਆ ਸੂੰਦੀ ਆ ਗੱਭਣਾ, ਤੇ ਇੱਕ ਦੂਜਾ ਸੂਆ ਸੂਈ ਹੋਈ ਆ, ਇਹ ਹੈਗੀ ਆ ਤੋਕੜ ਗੱਭਣ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ। ਤੇ ਮੇਨ ਗੱਲ ਆ ਜਿਹੜੀ ਯਾਰ, ਦੋਹੇ ਜਾਨਵਰਾਂ ਦਾ ਰੇਟ ਵੀ ਬਾਈ ਕਹਿੰਦਾ ਆਪਾਂ ਸੱਜਣੋ ਵੀਡੀਓ 'ਚ ਹੀ ਕਰਨਾ। ਆਜੋ ਜੀ। ਹੋਰ ਬਾਈ ਜੀ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਦੱਸ ਦਿਓ ਆਪਣਾ।
ਮੇਰਾ ਨਾਮ ਜਗਦੀਪ ਸਿੰਘ ਜੀ, ਪਿੰਡ ਕਿਸ਼ਨਗੜ੍ਹ ਸੰਨਾ, ਤਹਿਸੀਲ ਰਾਏਕੋਟ, ਜ਼ਿਲ੍ਹਾ ਆਪਾਂ ਨੂੰ ਪੈਂਦਾ ਲੁਧਿਆਣਾ।
ਹਾਂਜੀ, ਜ਼ਿਲ੍ਹਾ ਲੁਧਿਆਣਾ। ਠੀਕ ਹੈ ਜੀ।
ਨੇੜੇ ਦੇ ਪਿੰਡ ਆਪਾਂ ਨੂੰ ਹੈਗਾ ਸਖਾਣਾ, ਭੈਣੀ ਵੜਿੰਗਾ, ਤਾਜਪੁਰ ਬਸਰੋਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਕਿਹੜੇ ਰੋਡ ਤੇ ਆ ਗਿਆ ਪਿੰਡ ਆਪਣਾ ਰਾਏਕੋਟ ਤੋਂ?
ਇਹ ਰਾਏਕੋਟ ਤੋਂ ਅਹਿਮਦਗੜ੍ਹ ਰੋਡ ਤੇ ਛੇ ਕਿਲੋਮੀਟਰ ਤੇ ਪਹਿਲੇ ਹੀ ਪਿੰਡ ਹੈ ਜੀ।
ਰਾਏਕੋਟ ਤੋਂ। ਹਾਂ, ਆਹ ਬੱਛੀ ਤੋਰ ਦੋ ਖੋਲ ਕੇ, ਨਾਲ ਨਾਲ ਇਹਦੀ ਡਿਟੇਲ ਦੱਸ ਦਿਓ।
ਹਾਂਜੀ, ਰਾਏਕੋਟ।
ਕਿਹੜਾ ਸੂਆ ਸੂੰਦੀ ਆ ਬਾਈ ਇਹ?
ਇਹ ਬਾਈ ਜੀ ਦੂਜਾ ਸੂਆ ਸੂੰਦੀ ਆ, ਘਰ ਦੀ ਵਹਿੜ ਆਪਣੀ।
ਹਾਂਜੀ, ਠੀਕ ਹੈ ਜੀ।
ਸੋਲਾਂ ਲੀਟਰ ਦੁੱਧ ਇਹਦਾ ਆਪਾਂ ਚੋਇਆ ਪਹਿਲਣ ਦਾ ਜੀ।
ਪਹਿਲਣ ਦਾ ਹੁਣ ਦਿਨ ਕਿੰਨੇ ਕੁ ਕੱਢ ਦੂਗੀ?
ਹੁਣ ਜੀ ਇਹ ਇੱਕ ਹਫਤਾ ਲੈ ਜੂਗੀ, ਇੱਕ ਹਫਤਾ ਲੈ ਜੂ, ਬਹੁਤ ਸੋਹਣੀ ਬਣੂਗੀ ਤਿਆਰ ਹੋ ਕੇ।
ਇੱਕ ਹਫਤਾ ਲੈ ਜੂ। ਹਾਂ ਹਾਂ, ਖੋਲ ਕੇ ਤੋਰ ਦੂ ਜੀ। ਚਵਾਈ ਚਬੂਈ ਦੀ ਕਿਵੇਂ ਬਾਈ?
ਚਵਾਈ ਦੀ ਵੀਰ ਜੀ ਐਨ ਇੱਕ ਨੰਬਰ ਆ ਜਮਾ।
ਇੱਕ ਨੰਬਰ। ਲੈ ਸੱਜਣੋ, ਸੂਆ ਸੂੰਦੀ ਆ ਦੂਜਾ, ਇਹ ਆ ਗਈ ਐਚ ਐਫ ਕ੍ਰਾਸ ਦੇ ਵਿੱਚ ਆ ਗਈ। ਜੇ ਮੈਂ ਗੱਲ ਕਰ ਲਾਂਗਾ ਵੀ ਗਰਮੀ ਗੁਰਮੀ ਚੱਲਣ ਵਾਲੀ ਚੀਜ਼ ਆ, ਤੇ ਬਾਕੀ ਬਾਡੀ ਬੂਡੀ ਦੀ ਵੀ ਚੰਗੀ ਆ, ਤੇ ਜਾਨ ਜੂਨ ਵੀ ਬੱਚੀ ਦੀ ਚੰਗੀ ਆ, ਸਾਂਭ ਸੰਭਾਲ ਬਾਈ ਦੀ ਵਧੀਆ ਕਰੀ ਹੋਈ ਆ। ਜੇ ਗੱਲਬਾਤ ਕਰ ਲਈਏ, ਬਸ ਇੱਥੋਂ ਘੁਮਾ ਲਓ ਜੀ। ਹੁਣ ਭਲ ਭੁਲ ਜੀ ਲੱਗੀ ਪਾਉਣ ਥੋੜੀ ਹੈ ਨਾ।
ਹਾਂਜੀ, ਮਾੜੀ ਮੋਟੀ ਹੈਗੀ ਫਲ ਤਾਂ।
ਹਾਂ, ਭਲਾਂ ਭੁਲਾਂ ਜ਼ਰੂਰ ਲੱਗੀ ਕਰਨ, ਕਿਉਂਕਿ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਯਾਰ ਦੂਜੇ ਸੂਏ ਤੱਕ ਵੀ ਜਾਨਵਰ ਤੀਜੇ ਤੱਕ ਵੀ ਪਾ ਜਾਣਾ ਕਈ ਵਾਰੀ। ਦੂਜੇ ਸੂਏ ਪਸ਼ੂ ਨਾਰਮਲ ਗੱਲ ਹੀ ਆ ਵੀ ਭਲ ਪਾ ਲਾਣਾ ਹੁੰਦਾ। ਉਹ ਪਾਸਾ ਪੂਸਾ ਤਾਂ ਨਹੀਂ ਰੱਖਦੀ?
ਨਾ ਜੀ ਨਾ, ਬਿਲਕੁਲ ਨਹੀਂ, ਐਨ ਓਕੇ ਜਮਾ ਸੇਮ।
ਹਾਂ, ਉਹ ਥੱਲੇ ਦੀ ਕਸਿਆਰ ਆ।
ਚਵਾਈ ਚ ਐਨ ਕਿਸੇ ਪਾਸੋਂ ਨਹੀਂ ਹੈਗਾ ਜੀ ਪੂਰਾ ਕਜ।
ਹਾਂ, ਚਵਾਈ ਚ ਵੀ ਇੱਕ ਨੰਬਰ। ਅਗਲੇ ਬੰਨਿਓ ਦਿਖਾ ਦੇ, ਇਧਰਲੇ ਬੰਨਿਓ ਲਾ ਕੇ ਲੇਵੇ ਦੇ ਨੇੜੇ ਮੱਖੀਆਂ ਜਿਹਾ ਕਰਕੇ ਮਾਰਦੀ ਆ ਪੁੱਛਾ ਹਨਾ। ਹਾਂ, ਇਧਰਲੇ ਬੰਨਿਓ ਥਣ ਥਨੌਟ ਵੀ ਦਿਖਾ ਦੇ, ਥਣ ਥਨੌਟ ਵੀ ਚੰਗਾ ਲੱਗਿਆ ਜਿਵੇਂ ਤੁਹਾਨੂੰ ਦੱਸਿਆ ਮੈਂ। ਬਾਕੀ ਯਾਰ ਘਰੇਲੂ ਜਾਨਵਰ ਹਨਾ, ਕਈ ਵਾਰੀ ਡਰ ਜਾਂਦੇ ਨੇ, ਬਾਹਰੋਂ ਕੋਈ ਸੱਜਣ ਆਉਂਦਾ ਨਹੀਂ। ਉਹ ਲੇਵਾ ਲੂਵਾ ਚੰਗਾ ਬਣਾਊਗੀ, ਹਜੇ ਝੋਲ ਝੂਲ ਬਹੁਤ ਪਈ ਹੈ ਇਹਦੇ ਲੇਵੇ 'ਚ। ਜੇ ਗੱਲ ਕਰ ਲਈਏ, ਇਹ ਕੱਢਦੀ ਆ ਇੱਕ ਹਫਤਾ। ਹਾਂ, ਇੱਥੋਂ ਦਿਖਾ ਦੇ, ਹੁਣ ਦਿਖਾ ਦੇ ਥਣ ਥਨੌਟ ਇੱਥੋਂ ਨੇੜੇ ਲਾ ਕੇ। ਦੁੱਧ ਬਾਈ ਨੇ ਜਿਵੇਂ ਦੱਸਿਆ ਸੱਜਣੋ, ਪਹਿਲਣ ਨੇ ਕੱਢਿਆ ਸੋਲਾਂ, ਸੂਆ ਸੂੰਦੀ ਆ ਦੂਜਾ, ਤੇ ਐਸ ਵਾਰੀ ਜੇ ਬਾਹਲਾ ਨਹੀਂ ਕਿਲੋ ਦੋ ਕਿਲੋ ਦੁੱਧ ਵਧਣ ਦੀ ਬਾਈ ਉਮੀਦ ਇਹਦੀ ਹੈਗੀ ਆ, ਹਨਾ।
ਹਾਂਜੀ ਬਿਲਕੁਲ ਬਿਲਕੁਲ ਉਮੀਦ ਬਿਲਕੁਲ ਹਾਂਜੀ।
ਤੇ ਆ ਵੀ ਕ੍ਰਾਸ ਚ ਗਈ, ਗਰਮੀ ਗੁਰਮੀ ਝੱਲਣ ਵਾਲਾ ਤੋਹਫਾ। ਜੇ ਮੈਂ ਗੱਲਬਾਤ ਕਰ ਲਾਂ, ਘਰੇਲੂ ਸੱਜਣ ਜੇ ਕਿਸੇ ਨੇ ਲਿਜਾਣੀ ਆ ਯਾਰ, ਘਰੇ ਰੱਖਣ ਵਾਲਾ ਸੱਜਣ ਵੀ ਇਹਨੂੰ ਲਿਜਾ ਸਕਦਾ, ਕਿਉਂਕਿ ਇਹਦੀ ਤੁਹਾਨੂੰ ਜੇ ਮੈਂ ਗੱਲ ਕਰ ਲਾਂ, ਹਾਂ ਵੀ ਬਾਹਲੀ ਕੇਅਰ ਦੀ ਲੋੜ ਨਹੀਂ ਪੈਂਦੀ ਹੈ ਨਾ ਭਭਾਰੇ ਭੂਰੇ ਲਾਉਣ ਦੀ।
ਸੀਲ ਠੰਡੀ ਐਨ ਪੂਰੀ ਹੈ ਜੀ। ਹਾਂਜੀ ਹਾਂ।
ਆ ਬਾਈ ਕੋਲ ਵੀ ਪੱਖਿਆਂ ਥੱਲੇ ਰੱਖੇ ਹੋਏ ਨੇ ਜਾਨਵਰ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦੇ ਜੀ ਪੈਸੇ ਇਹਦਾ ਸੱਠ ਹਜ਼ਾਰ ਮੁੱਲ ਕਰਦੇ ਆਪਾਂ, ਇਹ ਜੀ ਆਪਾਂ ਪਚਵੰਜਾ ਹਜ਼ਾਰ ਹੀ ਦੇ ਦਿਆਂਗੇ।
ਹਾਂਜੀ, ਪਚਵੰਜਾ ਹੀ ਦੇ ਦਾਂਗੇ, ਪਚਵੰਜਾ ਚੋਂ ਮਾਨਤਾਨ ਛੋਟ ਛੱਪਾ ਕਰ ਦਾਂਗੇ।
ਹਾਂਜੀ, ਛੋਟ ਕਰ ਦਾਂਗੇ।
ਹਾਂ, ਦੁੱਧ ਪਹਿਲਾਂ ਨੇ ਕੱਢਿਆ ਹੋਇਆ ਸੋਲਾਂ ਕਿਲੋ, ਦੂਜਾ ਸੂਆ, ਇੱਕ ਹਫ਼ਤੇ ਦੀ ਹਲੇ ਕੱਚੀ ਆ, ਹਲੇ ਇਹ ਘੱਟੋ ਘੱਟ ਜ਼ਿਆਦਾ ਪੰਜ ਤੋਂ ਸੱਤ ਦਿਨ ਕੱਢ ਜੂਗੀ ਬਾਈ, ਹਨਾ?
ਪੂਰੇ ਵਧੀਆ ਬਲ ਕੱਢੂ ਜੀ।
ਹਾਂ, ਆ ਵੀ ਤੋੜ ਦੋ ਖੋਲ ਕੇ। ਇਹਦਾ ਕਿਹੜਾ ਸੂਆ ਬਾਈ?
ਇਹਦਾ ਜੀ ਦੂਜਾ ਸੂਆ ਤੇ ਇਹ ਤੀਜੇ ਸੂਏ ਵਾਸਤੇ ਹੁਣ ਇਹਦੇ ਟੀਕਾ ਭਰਿਆ ਹੋਇਆ ਜੀ ਆਪਣਾ।
ਇਹ ਗੱਬਣ ਕਿੰਨੇ ਟਾਈਮ ਦੀ ਆ ਜੀ?
ਇਹਨੂੰ ਜੀ ਸਤਾਈ ਅਠਾਈ ਦਿਨ ਹੋ ਗਏ, ਸਤਾਈ ਅਠਾਈ ਦਿਨ ਹੋ ਗਏ, ਯਾਨੀ ਆਪਾਂ ਖਾਲੀ ਕਰਕੇ ਦੇਵਾਂਗੇ ਅਗਲੇ ਨੂੰ, ਮੁੱਲ ਖਾਲੀ ਵਾਲੀ ਕਰਾਂਗੇ।
ਸਤਾਈ ਅਠਾਈ ਦਿਨ ਦੀ ਆ। ਠੀਕ ਹੈ ਗੱਲ, ਠੀਕ ਆ ਜੀ। ਇਹ ਥੱਲੇ ਦੁੱਧ ਕਿੰਨਾ ਰੈਡੀ ਆ ਹੁਣ?
ਨੌ ਲੀਟਰ ਦੁੱਧ ਐਨ ਰੈਡੀ ਆ ਜੀ, ਚਾਹੇ ਬੰਦਾ ਚਾਰ ਡੰਗ ਚੋ ਕੇ ਲੈ ਜਾਵੇ।
ਨੌ ਲੀਟਰ ਪੂਰਾ।
ਹਾਂਜੀ
ਹਾਂ, ਬਾਕੀ ਸਮਾਂ ਤੁਹਾਨੂੰ ਮੈਂ ਦੱਸ ਦੇਣਾ, ਜਿਹੜਾ ਸਮਾਂ ਹੈਗਾ ਇਸ ਟਾਈਮ ਸਮਾਂ ਹੈਗਾ ਦੁਪਹਿਰ ਦਾ, ਕਿਉਂਕਿ ਚਵਾਈ ਇਹਦੀ ਸਵੇਰ ਦੀ ਹੋਈ ਹੋਈ ਆ, ਉਹ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ। ਬਾਕੀ ਨੌ ਲੀਟਰ ਦੁੱਧ ਬਾਈ ਨੇ ਦੱਸਿਆ ਵੀ ਡੰਗ ਦੋ ਡੰਗ ਚਾਰ ਡੰਗ ਯਾਰ ਤੁਸੀਂ ਬਾਈ ਕੋਲੇ ਆ ਕੇ ਜਿਵੇਂ ਮਰਜ਼ੀ ਚੋ ਕੇ ਪਾਸ ਕਰਕੇ ਇਹਨੂੰ ਲਿਜਾ ਸਕਦੇ ਹੋ। ਤੇ ਬਾਕੀ ਰੰਗ ਰੂਪ ਦੀ ਇਹ ਵੀ ਚੰਗੀ ਆ ਤੇ ਜਾਨ ਜੂਨ ਇਹ ਵੈੜ 'ਚ ਵੀ ਚੰਗੀ ਆ ਤੇ ਇਹ ਵੀ ਕੱਦ ਕਾਠ ਵਾਲੀ ਵੈੜ ਆ ਗਈ। ਤੇ ਆ ਜੇ ਗੱਲ ਕਰ ਲਾਂ ਮੈਂ ਸੱਜਣੋ, ਇਹ ਵੀ ਐਚ ਐਫ ਕ੍ਰਾਸ 'ਚ ਹੀ ਆ ਗਈ। ਗੱਬਣ ਹੈਗੀ ਆ ਸਤਾਈ ਤੋਂ ਅਠਾਈ ਦਿਨ ਦੀ। ਉਹ ਬਾਈ ਕਹਿੰਦਾ ਯਾਰ ਚਾਹੇ ਤੁਸੀਂ ਨਾ ਖਾਲੀ ਮੰਨ ਕੇ ਲੈ ਜਿਓ, ਉਹ ਤੁਹਾਡੀ ਕਿਸਮਤ, ਅੱਗੇ ਵੀ ਗੱਬਣ ਨਿਕਲ ਵੀ ਸਕਦੀ ਆ ਬਾਈ।
ਬਿਲਕੁਲ ਜੀ ਬਿਲਕੁਲ।
ਹਾਂ, ਦੁੱਧ ਇਸ ਟਾਈਮ ਨੌ ਲੀਟਰ ਆ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਜੀ ਆਪਾਂ ਮੁੱਲ ਤਾਂ ਸਤਾਈ ਹਜ਼ਾਰ ਕਰਦੇ ਹਾਂ, ਇਹ ਆਪਾਂ ਪੱਚੀ ਦੀ ਦੇ ਦਾਂਗੇ।
ਹਾਂਜੀ, ਇਹ ਦੇ ਦਾਂਗੇ ਪੱਚੀ ਹਜ਼ਾਰ ਦੀ, ਨੌ ਲੀਟਰ ਦੁੱਧ ਆ, ਸਤਾਈ ਅਠਾਈ ਦਿਨ ਦੀ ਹੈਗੀ ਗੱਬਣ, ਹਨਾ?
ਹਾਂਜੀ
ਉਹ ਵੱਛੀ ਕੇਰਾਂ ਹੋਰ ਤੋਰ ਦੇ ਬਾਈ, ਉਹਨੂੰ ਕੇਰਾਂ ਤੁਹਾਨੂੰ ਹੋਰ ਦਿਖਾ ਦੇਣਾ ਤੋਰ ਕੇ, ਇਹੀ ਜਿਹੀ ਗੱਲ ਨਹੀਂ।
ਲਓ ਜੀ,
ਪ੍ਰਿੰਟ ਪ੍ਰਿੰਟ ਵੱਛੀ ਦਾ ਚੰਗਾ ਤੇ ਬਾਕੀ ਕੱਦ ਕਾਠ ਵਾਲੀ ਵੱਛੀ ਆ, ਕੋਈ ਬਾਹਲੀ ਛੋਟੀ ਨਹੀਂ ਹੈਗੀ ਜੇ ਮੈਂ ਗੱਲਬਾਤ ਕਰ ਲਾਂ। ਤੇ ਇੱਥੇ ਤੋਂ ਇਹਦਾ ਥਣ ਥਨੋਟ ਵੀ ਚੈੱਕ ਕਰ ਸਕਦੇ ਹੋ, ਥਣ ਵੀ ਚੰਗਾ ਲੱਗਿਆ। ਤੇ ਜਿਵੇਂ ਚਵਾਈਆਂ ਚਬੂਈਆਂ ਦੱਸੀਆਂ ਨੇ ਬਾਈ ਨੇ ਵੀ ਚਵਾਈ ਚਬੂਈ ਦੀ ਇੱਕ ਨੰਬਰ ਆ। ਤੇ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਅਗਲੇ ਬੰਨਿਓ ਲੇਵਾ ਦੇਖ ਸਕਦੇ ਹੋ। ਤੇ ਭਲਾਂ ਛਲਾਂ ਮਾੜੀਆਂ ਮੋਟੀਆਂ ਲੱਗ ਹੀ ਪਾਉਣ, ਹਲੇ ਪੰਜ ਤੋਂ ਸੱਤ ਦਿਨ ਕੱਢ ਜੂਗੀ। ਤੇ ਦੁੱਧ ਬਾਈ ਨੇ ਜਿਵੇਂ ਦੱਸਿਆ ਤੁਹਾਨੂੰ ਵੀ ਇਹਨੇ ਕੱਢਿਆ ਸੋਲਾਂ ਲੀਟਰ ਪਿਛਲੇ ਸੂਏ, ਇਸ ਵਾਰੀ ਕਿਲੋ ਦੋ ਕਿਲੋ ਦੁੱਧ ਵਧੂਗੀ, ਘਟਦੀ ਨਹੀਂ ਉਹਦੇ ਨਾਲੋਂ। ਤੇ ਬਾਕੀ ਆ ਯਾਰ ਕ੍ਰਾਸ ਚ ਗਈ, ਜੇ ਗੱਲ ਕਰ ਲਾਂ ਗਰਮੀ ਗੁਰਮੀ ਚੱਲਣ ਵਾਲੀ ਚੀਜ਼ ਆ। ਲੈ ਚੱਲ ਬਾਈ।
ਪੂਰੇ ਐਨ ਗੈਪ ਚ ਨਿਖਰਵੇਂ ਥਣ ਆ ਜੀ, ਪੂਰੇ ਐਨ।
ਹਾਂ, ਥਣ ਥਨੋਟ ਵੀ ਚੰਗਾ ਲੱਗਿਆ ਤੇ ਪ੍ਰਿੰਟ ਪ੍ਰਿੰਟ ਵੀ ਚੰਗਾ ਵੱਛੀ ਦਾ।
ਬਾਕੀ ਸਾਊ ਠੰਡੀ ਹੈ, ਚਾਹੇ ਜਵਾਕ ਬੱਚੇ ਖੁੱਲੀ ਜਾਣਾ, ਇਹ ਨਹੀਂ ਹੈ।
ਹਾਂ, ਲੈ ਚਲੋ ਜੀ ਅੰਦਰ ਬੰਦ। ਤੇ ਬਾਕੀ ਨੰਬਰ ਸੱਜਣੋ ਬਾਈ ਦਾ ਵੀਡੀਓ 'ਚ ਹੀ ਲਾ ਦੂੰਗਾ ਮੈਂ। ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਤਿਰਾਸੀ ਇਕਵੰਜਾ ਅੱਠ ਸੌ ਤੇਰਾਂ, ਅਠਾਨਵੇਂ ਸੱਤ ਸੌ ਤਿਰਾਸੀ ਇਕਵੰਜਾ ਅੱਠ ਸੌ ਤੇਰਾਂ।
ਹਾਂਜੀ, ਕੇਰਾਂ ਹੋਰ ਬੋਲ ਦਿਓ ਜੀ। ਹਾਂਜੀ, ਹਾਂ, ਪਿੰਡ ਕਿਸ਼ਨਗੜ੍ਹ ਛੰਨਾ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਹਾਂਜੀ ਲੁਧਿਆਣਾ ਜੀ।
ਲੈ ਨੰਬਰ ਸੱਜਣੋ ਬਾਈ ਦਾ ਵੀਡੀਓ 'ਚ ਹੀ ਚੱਲੂਗਾ ਸਕਰੀਨ ਤੇ। ਇਹਨਾਂ ਦੋਹੇ ਜਾਨਵਰਾਂ 'ਚੋਂ ਜਿਹੜਾ ਵੀ ਜਾਨਵਰ ਕਿਸੇ ਸੱਜਣ ਨੂੰ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।
ਪੂਰੇ ਬਾਲ ਕੱਢੂ ਜੀ।